THE PUNJAB TALKS channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਆਜ਼ਾਦੀ ਦੇ ਸੰਘਰਸ਼ ਬਾਰੇ ਤੁਸੀਂ ਬਹੁਤ ਕੁਝ ਪੜ੍ਹਿਆ ਹੈ, ਸੁਣਿਆ ਹੈ ਤੇ ਕਿਤਾਬਾਂ ਵੀ ਛਪੀਆਂ ਨੇ, ਦਸਤਾਵੇਜ਼ੀ ਫਿਲਮਾਂ ਵੀ ਬਣੀਆਂ ਨੇ, ਫੀਚਰ ਫਿਲਮਾਂ ਵੀ ਬਣੀਆਂ ਨੇ, ਅਨੇਕਾਂ ਢੰਗ ਨਾਲ ਜਾਣਕਾਰੀ ਮਿਲਦੀ ਹੈ। ਪਰ ਬਹੁਤ ਸਾਰੇ ਅਜਿਹੇ ਮਹਾਨ ਯੋਧੇ ਹੋਏ ਨੇ, ਸੰਘਰਸ਼ੀ ਸੂਰਮੇ ਹੋਏ ਨੇ, ਬਹਾਦਰ ਹੋਏ ਨੇ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਸ਼ਾਇਦ ਸਭ ਤੋਂ ਵੱਧ ਕੁਰਬਾਨੀ ਦਿੱਤੀ ਹੈ, ਸੁਪਰੀਮ ਕੁਰਬਾਨੀ ਦਿੱਤੀ ਹੈ। ਅਨੇਕਾਂ ਮੱਲਾਂ ਮਾਰੀਆਂ ਨੇ, ਅਨੇਕਾਂ ਕਸ਼ਟ ਤਸੀਹੇ ਝੱਲੇ ਨੇ, ਪਰ ਉਹਨਾਂ ਦਾ ਨਾਂ ਇਤਿਹਾਸ ਦੇ ਪੰਨਿਆਂ 'ਚ ਨਹੀਂ ਮਿਲਦਾ। ਗੁੰਮਨਾਮੀ ਦੀ ਹਾਲਤ ਵਿੱਚ ਹੀ ਉਹ ਇਸ ਸੰਸਾਰ ਤੋਂ ਚਲੇ ਗਏ, ਪਰ ਕਰ ਬਹੁਤ ਕੁਝ ਗਏ ਔਰ ਉਹਨਾਂ ਦਾ ਸਦਕਾ, ਉਹਨਾਂ ਦੀਆਂ ਕੁਰਬਾਨੀਆਂ ਦਾ ਸਦਕਾ ਹੀ ਹੈ ਕਿ ਅਸੀਂ ਅੱਜ ਆਜ਼ਾਦੀ ਦੀ ਨੇਮਤ ਦਾ ਨਿੱਘ ਮਾਣ ਰਹੇ ਹਾਂ। ਮੈਂ ਗੱਲ ਕਰਨ ਲੱਗਾ ਅੱਜ ਉਸ ਮਹਾਨ ਸੂਰਮੇ ਦੀ ਜਿਨ੍ਹਾਂ ਦਾ ਨਾਮ ਜ਼ੁਬਾਨ 'ਤੇ ਆਉਂਦਿਆਂ ਹੀ ਸੀਸ ਸਤਿਕਾਰ ਨਾਲ ਝੁਕ ਜਾਂਦਾ ਹੈ। ਮੇਰੀ ਮੁਰਾਦ ਬਾਬਾ ਵੀਰ ਸਿੰਘ ਜੀ ਨੌਰੰਗਾਬਾਦੀ ਦੀ ਗੱਦੀ 'ਤੇ ਸੁਭਾਇਮਾਨ ਬਾਬਾ ਮਹਾਰਾਜ ਸਿੰਘ ਜੀ ਨੌਰੰਗਾਬਾਦੀ ਦੀ ਮਹਾਨ ਕੁਰਬਾਨੀ ਤੋਂ ਹੈ। ਪਹਿਲਾਂ ਤਾਂ ਦੱਸਾਂ ਕਿ ਬਾਬਾ ਵੀਰ ਸਿੰਘ ਜੀ ਕੌਣ ਸਨ। ਬਾਬਾ ਵੀਰ ਸਿੰਘ ਜੀ ਦੇ ਸਭ ਤੋਂ ਵੱਧ ਗੁਰਦੁਆਰੇ ਉਹਨਾਂ ਦੀ ਯਾਦ ਵਿੱਚ ਬਣੇ ਪੰਜਾਬ 'ਚ ਮਿਲਦੇ ਨੇ। ਨੌਰੰਗਾਬਾਦ ਉਹਨਾਂ ਦੇ ਨਾਂ ਨਾਲ ਲੱਗਦਾ, ਪਿੰਡ ਹੋਵੇਗਾ ਉਹਨਾਂ ਦਾ। ਬਾਬਾ ਵੀਰ ਸਿੰਘ ਜੀ ਨੇ ਇੱਕ ਸੰਪਰਦਾ ਚਲਾਈ ਜਿਹਦਾ ਕੰਮ ਸਿੱਖੀ ਦਾ ਪ੍ਰਚਾਰ ਕਰਨਾ, ਪ੍ਰਸਾਰ ਕਰਨਾ, ਲੋਕਾਂ ਨੂੰ ਵਹਿਮਾਂ ਭਰਮਾਂ 'ਚੋਂ ਕੱਢਣਾ, ਨੇਕ ਰਸਤੇ 'ਤੇ ਚਲਾਉਣਾ, ਸਰਬ ਸਾਂਝੀਵਾਲਤਾ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ ਤੇ ਨਾਲ ਨਾਲ ਹੀ ਦੁਖੀ ਮਨੁੱਖਤਾ ਦੀ ਸੇਵਾ ਅਨੇਕਾਂ ਪ੍ਰਕਾਰਾਂ ਨਾਲ ਕਰਨੀ, ਜਿਵੇਂ ਸ਼ਫਾਖਾਨੇ ਖੋਲ੍ਹਣੇ, ਦਵਾਖਾਨੇ ਖੋਲ੍ਹਣੇ ਤੇ ਲੰਗਰ ਦੀ ਪ੍ਰਥਾ। ਅੱਠੋਂ ਪਹਿਰ ਲੰਗਰ ਚੱਲਦਾ ਸਾਰੇ ਗੁਰਦੁਆਰਿਆਂ ਵਿੱਚ, ਜਿਹੜੇ ਹੁਣ ਵੀ ਨੌਰੰਗਾਬਾਦ ਸੰਪਰਦਾਇ ਨਾਲ ਸੰਬੰਧਿਤ ਨੇ। ਬਾਬਾ ਵੀਰ ਸਿੰਘ ਜੀ ਨੇ ਆਪਣਾ ਡੇਰਾ ਹਰੀਕੇ ਪੱਤਣ, ਜਿਹੜਾ ਮੌਜੂਦਾ ਹਰੀਕੇ ਪੱਤਣ ਹੈ, ਉਹਦੇ ਕੋਲ ਪਿੰਡ ਹੈ ਮੁੱਠਿਆਂ ਵਾਲੀ, ਉੱਥੇ ਸਥਾਪਿਤ ਕੀਤਾ ਤੇ ਬੇਅੰਤ ਸੰਗਤਾਂ ਉੱਥੇ ਦਿਨ ਰਾਤ ਆਉਂਦੀਆਂ, ਨਾਮ ਬਾਣੀ ਦਾ ਪ੍ਰਵਾਹ ਚੱਲਦਾ ਤੇ ਬਾਬਾ ਜੀ ਰੱਬ ਦੇ ਰੰਗ ਵਿੱਚ ਹਮੇਸ਼ਾ ਰਤੇ ਰਹਿੰਦੇ।
ਨਾਮ ਬਾਣੀ ਦਾ ਜਾਪ ਕਰਾਉਂਦੇ। ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਅਕਾਲ ਚਲਾਣੇ ਤੋਂ ਬਾਅਦ 50 ਸਾਲ ਬਾਅਦ ਅੰਗਰੇਜ਼ਾਂ ਨੂੰ ਇਹ ਸੁੱਝੀ ਕਿ ਹੁਣ ਸਿੱਖ ਤਾਕਤ ਜਿਹੜੀ ਹੈ, ਸਿੱਖ ਫੌਜੀ ਤਾਕਤ ਹੈ ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਮਹਾਨ ਫੌਜ ਸੀ, ਉਹਦੇ ਤੋਂ ਡਰਦਾ ਸੀ ਅੰਗਰੇਜ਼। ਇਹਨਾਂ ਨੂੰ ਕਿਸੇ ਤਰੀਕੇ ਨਾਲ ਲੂੰਬੜ ਚਾਲਾਂ ਨਾਲ ਭਰਮਾ ਕੇ ਜਾਂ ਫੁੱਟ ਪਾ ਕੇ ਜਾਂ ਕਿਸੇ ਵੀ ਤਰੀਕੇ ਨਾਲ ਇਹਨੂੰ ਖੇਰੂ ਖੇਰੂ ਕੀਤਾ ਜਾਵੇ ਤੇ ਪੰਜਾਬ 'ਤੇ ਕਬਜ਼ਾ ਕੀਤਾ ਜਾਵੇ। ਬਾਕੀ ਦੇਸ਼ ਤਾਂ ਸਾਰਾ ਉਹਨਾਂ ਨੇ ਕਬਜ਼ੇ 'ਚ ਕਰ ਲਿਆ ਸੀ। ਅੰਗਰੇਜ਼ ਨੂੰ ਜੁਰਤ ਨਹੀਂ ਪਈ। ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਮਹਾਂਬਲੀ ਦੇ ਇਸ ਸੰਸਾਰ ਤੋਂ ਹਮੇਸ਼ਾ ਲਈ ਚਲੇ ਜਾਣ ਤੋਂ 50 ਸਾਲ ਬਾਅਦ ਅੰਗਰੇਜ਼ ਨੂੰ ਇਹ ਗੱਲ ਫੁਰੀ। ਫਿਰ ਉਹਨਾਂ ਨੇ ਕੁਝ ਸਾਥੀ ਲੱਭੇ। ਸਾਥੀ ਉਹ ਲੱਭੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਰਾਜਿਆਂ ਦੀ ਉਪਾਧੀ ਹਾਸਲ ਕਰ ਚੁੱਕੇ ਸਨ, ਡੋਗਰੇ ਭਰਾ ਤੇਜ ਸਿੰਘ, ਤੇਜਾ ਸਿੰਘ ਵੀ ਕਹਿ ਦਿੰਦੇ ਆ, ਲਾਲ ਸਿੰਘ ਤੇ ਧਿਆਨ ਸਿੰਘ ਡੋਗਰੇ। ਇਹਨਾਂ ਦੀਆਂ ਜਿਹੜੀਆਂ ਰਿਸ਼ਤੇਦਾਰੀਆਂ ਸਨ ਮਹਾਰਾਜਾ ਸਾਹਿਬ ਵੱਲ, ਮਹਾਰਾਜਾ ਸਾਹਿਬ ਨੂੰ ਕਿਸੇ ਦੀ ਭੈਣ ਵਿਆਹੀ ਹੋਈ ਸੀ, ਕਿਸੇ ਦੀ ਧੀ ਵਿਆਹੀ ਹੋਈ ਸੀ। ਇਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਸ਼ਾਦੀਆਂ ਕਰਨ ਦਾ ਮਨ ਬਣਾਇਆ ਤੇ ਜਦੋਂ ਮਹਾਨ ਜਰਨੈਲ 96 ਕਰੋੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਪੰਥ ਰਤਨ ਅਕਾਲੀ ਫੂਲਾ ਸਿੰਘ ਜੀ ਨੂੰ ਪਤਾ ਲੱਗਾ ਕਿ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਝਿੜਕਿਆ ਕਿ ਇਹ ਫੈਸਲਾ ਤੇਰਾ ਗਲਤ ਹੈ, ਕੋਈ ਸਮਾਂ ਆਵੇਗਾ ਇਹ ਤੁਹਾਡੇ ਹੁੰਦੇ ਹੋਏ ਗੋਂਦਾਂ ਦਾ ਤੁਹਾਡੇ ਹੁੰਦੇ ਹੋਏ ਗੁੰਦਣਗੇ, ਪਰ ਜਦੋਂ ਤੁਸੀਂ ਨਾ ਰਹੇ, ਰਹਿਣਾ ਕਿਸੇ ਨੇ ਵੀ ਸੰਸਾਰ ਵਿੱਚ ਨਹੀਂ, ਉਦੋਂ ਇਹ ਖਾਲਸਾ ਰਾਜ ਦੀਆਂ ਜੜ੍ਹਾਂ ਵਿੱਚ ਤੇਲ ਦੇਣ ਦਾ ਕੰਮ ਕਰਨਗੇ। ਸਿੱਖ ਪੰਥ ਦੀ ਏਕਤਾ ਨੂੰ ਛਿੰਨ ਭਿੰਨ ਕਰਕੇ ਇਹ ਸਿੱਖਾਂ ਨੂੰ ਗੁਲਾਮ ਬਣਾ ਦੇਣਗੇ, ਗੱਦਾਰੀ ਕਰਨਗੇ। ਸੋ ਉਹ ਗੱਲ ਹੋਈ। ਤੇਜਾ ਸਿੰਘ, ਧਿਆਨ ਸਿੰਘ ਤੇ ਲਾਲ ਸਿੰਘ ਉਹਨਾਂ ਨੇ ਨਾਲ ਰਲਾ ਲਏ ਤੇ ਭਰਾ ਮਾਰੂ ਜੰਗ ਸ਼ੁਰੂ ਹੋ ਗਈ। ਉੱਥੋਂ ਹੀ ਮਹਾਨ ਆਜ਼ਾਦੀ ਸੰਗਰਾਮੀਏ ਬਾਬਾ ਰਾਮ ਸਿੰਘ ਜੀ, ਜਿਨ੍ਹਾਂ ਨੇ ਨਾਮਧਾਰੀ ਪੰਥ ਚਲਾਇਆ, ਉਹ ਫਿਰ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਇੱਕ ਚੰਗੇ ਅਹੁਦੇ 'ਤੇ ਸਨ। ਉਹਨਾਂ ਨੇ ਜੇਹਲਮ ਜਦੋਂ ਦੇਖਿਆ ਕਿ ਸਿੱਖ ਆਪਸ ਵਿੱਚ ਹੀ ਲੜਨ ਲੱਗ ਪਏ, ਭਰਾ ਮਾਰੂ ਜੰਗ ਸ਼ੁਰੂ ਹੋ ਗਈ, ਨਾ ਕੋਈ ਛੱਡਿਆ ਸਾਧ ਤੇ ਸੰਤ ਮੀਆਂ, ਇਹਨੂੰ ਸ਼ਾਹ ਮੁਹੰਮਦ ਲਿਖਦਾ ਹੈ। ਤੇ ਉਸ ਵੇਲੇ ਜਦੋਂ ਵੈਣ ਡੂੰਘੇ ਪੈ ਰਹੇ ਸਨ, ਭਰਾ ਦੇ ਹੱਥੋਂ ਭਰਾ ਦਾ ਕਤਲ ਹੋ ਰਿਹਾ ਸੀ, ਭਰਾ ਹੀ ਭਰਾ ਦਾ ਵੈਰੀ ਹੋ ਗਿਆ ਸੀ, ਉਦੋਂ ਨਿਰਾਸ਼ਾ ਦਾ ਆਲਮ ਛਾ ਗਿਆ ਤੇ ਬਾਬਾ ਰਾਮ ਸਿੰਘ ਜੀ ਤਾਂ ਨਾਮ ਬਾਣੀ ਦੇ ਪਾਸੇ ਲੱਗ ਗਏ। ਤੇ ਮਹਾਰਾਜਾ ਰਣਜੀਤ ਸਿੰਘ ਦੇ ਦੋ ਸੁਪੁੱਤਰ ਕੰਵਰ ਕਸ਼ਮੀਰਾ ਸਿੰਘ ਤੇ ਕੰਵਰ ਦਲੀਪ ਸਿੰਘ, ਇਹ ਜਿਹੜੇ ਸੀ ਇਹ ਮਹਾਰਾਜਾ ਰਣਜੀਤ ਸਿੰਘ ਦੇ ਚਲਾਣੇ ਤੋਂ ਬਾਅਦ ਇਹ ਮਹਿਸੂਸ ਕਰਦੇ ਹੋਏ ਕਿ ਸਾਡੀ ਜਾਨ ਨੂੰ ਖਤਰਾ ਹੈ, ਕੰਵਰ ਕਸ਼ਮੀਰਾ ਸਿੰਘ ਤੇ ਕੰਵਰ ਦਲੀਪ ਸਿੰਘ ਇਹ ਫਿਰ ਆ ਗਏ ਬਾਬਾ ਵੀਰ ਸਿੰਘ ਜੀ ਨੌਰੰਗਾਬਾਦੀ ਦੀ ਸ਼ਰਨ ਵਿੱਚ। ਇਹਨਾਂ ਨੇ ਬੇਨਤੀ ਕੀਤੀ, ਨਾਲ ਇਹਨਾਂ ਦੇ ਹੋਰ sardar ਵੀ ਆਏ, ਚੋਣਵੇਂ ਸਿੱਖ ਜਰਨੈਲ sardar, ਕਿ ਬਾਬਾ ਜੀ ਸਾਡੀ ਜਾਨ ਨੂੰ ਖਤਰਾ ਹੈ ਤੇ ਸਾਨੂੰ ਤੁਸੀਂ ਸੁਰੱਖਿਆ ਪ੍ਰਦਾਨ ਕਰੋ। ਬਾਬਾ ਜੀ ਕੋਲ ਬਹੁਤ ਸਾਰੀ ਫੌਜ ਵੀ ਸੀ, ਸੰਗਤਾਂ ਬਹੁਤ ਬੇਸ਼ੁਮਾਰ ਉੱਥੇ ਰਹਿੰਦੀਆਂ ਸਨ ਤੇ ਬਾਬਾ ਜੀ ਨੇ ਕਿਹਾ ਤੁਹਾਡੀ ਕੋਈ ਵਾਹ ਵੱਲ ਨਹੀਂ ਵੇਖ ਸਕਦਾ, ਤੁਸੀਂ ਇੱਥੇ ਟਿਕੋ। ਤੇ ਉੱਧਰੋਂ ਉਹ ਵੀ ਸੂਹ ਰੱਖਦੇ ਸਨ ਪੂਰੇ ਅੰਗਰੇਜ਼ ਦੇ ਨਾਲ ਜਿਹੜੇ ਮਿਲੇ ਹੋਏ ਸਨ। ਉਹਨਾਂ ਨੇ ਫੌਜ ਭੇਜੀ ਜਿਹਦੇ ਵਿੱਚ ਜਿਹੜੇ ਸਿੱਖ ਉਹਨਾਂ ਦੇ ਨਾਲ ਰਲ ਗਏ ਸਨ, ਜਿਨ੍ਹਾਂ ਦੀਆਂ ਅੱਖਾਂ 'ਤੇ ਪੱਟੀ ਬੰਨ੍ਹੀ ਗਈ ਸੀ ਕਿਸਮ ਦੀ ਗਫਲਤ ਦੀ, ਉਹ ਵੀ ਨਾਲ ਰਲ ਕੇ ਆ ਗਏ, ਬੜੀ ਵੱਡੀ ਸੈਨਾ ਆ ਗਈ। ਤੇ ਦੇਖੋ ਬਾਬਾ ਵੀਰ ਸਿੰਘ ਜੀ ਦੇ ਇਹ ਹੁਕਮ ਸਨ ਕਿ ਇਹ ਸਾਡੇ ਭਰਾ ਹੀ ਨੇ, ਪਹਿਲਾਂ ਤਾਂ ਇਹਨਾਂ ਨੂੰ ਲੰਗਰ ਛਕਾਓ। ਐਸੀ ਮਿਸਾਲ ਦੁਨੀਆ 'ਚ ਕਿਤੇ ਮਿਲਦੀ ਹੈ? ਪਹਿਲਾਂ ਲੰਗਰ ਛਕਾਓ, ਇਹਨਾਂ ਦੀ ਸੇਵਾ ਕਰੋ। ਉਹ ਆਏ ਲੜਨ ਨੇ, ਮਰਨ ਮਾਰਨ 'ਤੇ ਉਤਾਰੂ ਨੇ, ਲਲਕਾਰੇ ਮਾਰਦੇ ਨੇ, ਉਹਨਾਂ ਕੋਲ ਹਥਿਆਰ ਨੇ ਮਾਰੂ, ਉਹਨਾਂ ਕੋਲ ਹਰ ਕਿਸਮ ਦਾ ਹਥਿਆਰ ਹੈ। ਤੇ ਬਾਬਾ ਜੀ ਨੇ ਸੰਗਤਾਂ ਨੂੰ ਕਿਹਾ ਕਿ ਜੇ ਇਹ ਹਮਲਾ ਵੀ ਕਰਦੇ ਨੇ ਤਾਂ ਤੁਸੀਂ ਸ਼ਾਂਤਮਈ ਰਹਿਣਾ, ਸਤਿਨਾਮ waheguru ਦਾ ਜਾਪ ਕਰਨਾ। ਉਹਨਾਂ ਨੇ ਲੰਗਰ ਪਾਣੀ ਛਕਿਆ। ਦੇਖੋ ਕਿੱਡੀ ਅਕਿਰਤ ਕਣਤ ਹੈ। ਲੰਗਰ ਛਕਣ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਆਤਮ ਸਮਰਪਣ ਕਰ ਦਿਓ। ਉਹਨਾਂ ਨੇ ਕਿਹਾ ਨਹੀਂ, ਅਸੀਂ ਆਤਮ ਸਮਰਪਣ ਨਹੀਂ ਕਰਨਾ, ਅਸੀਂ ਆਤਮ ਸਮਰਪਣ ਕਰਨ ਦੀ ਜਗ੍ਹਾ 'ਤੇ ਨਾਮ ਬਾਣੀ ਦਾ ਸਿਮਰਨ ਕਰਨਾ, ਸਾਨੂੰ ਬਾਬਾ ਵੀਰ ਸਿੰਘ ਜੀ ਦਾ ਹੁਕਮ ਹੈ। ਤੇ ਉਹਨਾਂ ਨੇ ਇਹਨੂੰ ਸਮਝਿਆ ਕਿ ਇਹ ਸਾਡਾ ਹੁਕਮ ਨਹੀਂ ਮੰਨਦੇ, ਜ਼ੇਰ ਕਰਨੀ ਤਾਂ ਆਏ ਸੀ ਉਹ, ਤੇ ਉਹਨਾਂ ਨੇ ਤਾੜ ਤਾੜ ਗੋਲੀਆਂ ਦਾ ਮੀਂਹ ਵਰਾ ਦਿੱਤਾ। ਕਹਿੰਦੇ ਨੇ ਕਿ ਸ਼ਾਂਤਮਈ ਸਤਿਨਾਮ ਸ਼੍ਰੀ waheguru ਦਾ ਜਾਪ ਕਰਦਿਆਂ, ਨਾਮ ਬਾਣੀ ਦਾ ਜਾਪ ਕਰਦਿਆਂ ਅਨੇਕਾਂ ਸਿੰਘ ਸਿੰਘਣੀਆਂ ਸ਼ਹੀਦੀ ਪ੍ਰਾਪਤ ਕਰ ਗਏ। ਤੇ ਉਹਨਾਂ ਵਿੱਚ ਬਾਬਾ ਵੀਰ ਸਿੰਘ ਜੀ ਵੀ ਸ਼ਾਮਲ ਸਨ। ਬਾਬਾ ਵੀਰ ਸਿੰਘ ਜੀ ਦੇ ਪੱਟ ਵਿੱਚ, ਸੱਜੇ ਪੱਟ ਵਿੱਚ ਗੋਲੀ ਦਾ ਜਿਹੜਾ ਸੀ ਜ਼ਖਮ ਹੋਇਆ, ਗੋਲੀ ਨਾਲ ਫੱਟੜ ਹੋਏ ਉਹ, ਔਰ ਹਾਲਤ ਉਹਨਾਂ ਦੀ ਸ਼ਾਮ ਤੱਕ ਗੰਭੀਰ ਹੁੰਦੀ ਗਈ। ਤੇ ਸ਼ਾਮ ਨੂੰ ਉਹਨਾਂ ਨੇ ਜਦੋਂ ਦੇਖਿਆ ਕਿ ਮੈਂ ਹੁਣ ਬਚਣਾ ਨਹੀਂ, ਉਹਨਾਂ ਨੇ ਆਪਣੇ ਸੇਵਕ ਮਹਾਰਾਜ ਸਿੰਘ ਨੂੰ, ਜਿਹੜਾ ਲੰਗਰ ਵਿੱਚ ਪ੍ਰਸ਼ਾਦੇ ਵਰਤਾਉਣ ਦੀ ਸੇਵਾ ਕਰਦਾ ਸੀ, ਤੇ ਪ੍ਰਸ਼ਾਦੇ ਤੇ ਵਰਤਾਉਂਦੇ ਹੋਏ ਤੇ ਜਲ ਛਕਾਉਂਦੇ ਹੋਏ ਇਹ ਕਹਿੰਦੇ ਹੁੰਦੇ ਸਨ, ਗੱਭਰੂ ਮਹਾਰਾਜ ਸਿੰਘ ਕਿ ਸੰਗਤ ਜੀ, ਪ੍ਰਸ਼ਾਦਾ ਮਹਾਰਾਜ ਜੀ, ਜਲ ਮਹਾਰਾਜ ਜੀ, ਤੇ ਉੱਥੋਂ ਮਹਾਰਾਜ ਸਿੰਘ ਨਾਂ ਰੱਖ ਦਿੱਤਾ ਬਾਬਾ ਵੀਰ ਸਿੰਘ ਜੀ ਨੇ। ਉਹਨਾਂ ਨੇ ਆਪਣਾ ਉੱਤਰਾਧਿਕਾਰੀ ਜਾਣਦੇ ਹੋਏ, ਲਾਇਕ ਜਾਣਦੇ ਹੋਏ ਉਹਨਾਂ ਨੂੰ ਬਚਨ ਕੀਤੇ ਕਿ ਅਸੀਂ ਹੁਣ ਪਰਲੋਕ ਗਮਨ ਕਰ ਜਾਣਾ ਹੈ ਤੇ ਅਸੀਂ ਨੌਰੰਗਾਬਾਦ ਸੰਪਰਦਾਇ ਦੀ, ਪੰਥ ਦੀ ਇਸ ਮਹਾਨ ਸੰਪਰਦਾਇ ਦੀ ਸੇਵਾ ਤੇ ਜ਼ਿੰਮੇਵਾਰੀ ਸਾਂਭ ਸੰਭਾਲ, ਸਾਰੇ ਪ੍ਰਚਾਰ ਪ੍ਰਸਾਰ ਨੂੰ ਅੱਗੇ ਤੋਰਨ ਦੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਸੁੱਟ ਕੇ ਅਕਾਲ ਪੁਰਖ ਦੀ ਦਰਗਾਹ 'ਚ ਚਲੇ ਜਾਣਾ। ਔਰ ਠੀਕ ਜਿਵੇਂ ਮਹਾਂਪੁਰਖਾਂ ਨੇ ਫਰਮਾਇਆ ਸੀ, ਉਸੇ ਸ਼ਾਮ ਨੂੰ ਬਾਬਾ ਵੀਰ ਸਿੰਘ ਜੀ ਅਕਾਲ ਪੁਰਖ ਦੇ ਚਰਨਾਂ ਵਿੱਚ ਲੀਨ ਹੋ ਗਏ। ਫਿਰ ਬਾਬਾ ਮਹਾਰਾਜ ਸਿੰਘ ਜੀ ਨੇ ਜ਼ਿੰਮੇਵਾਰੀ ਸੰਭਾਲੀ। ਬੜੀ ਕਾਬਲੀਅਤ ਨਾਲ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਸ਼ੁਰੂ ਕੀਤਾ, ਪਰ ਨਾਲ ਹੀ ਉਹਨਾਂ ਦਾ ਮਨ ਬਦਲ ਗਿਆ। ਉਹਨਾਂ ਨੇ ਕਿਹਾ ਕਿ ਬਾਬਾ ਵੀਰ ਸਿੰਘ ਜੀ ਵਰਗੇ ਮਹਾਂਪੁਰਖ ਰੱਬ ਨੂੰ ਪਹੁੰਚੇ ਹੋਏ ਤੇ ਸ਼ਾਂਤਮਈ ਸੰਗਤਾਂ ਨੂੰ ਜਿਸ ਸ਼ਿੱਦਤ ਨਾਲ ਸ਼ਹੀਦ ਕੀਤਾ ਨਾ, ਉਹ ਅੰਦਰੋਂ ਵਲੂੰਧਰ ਕੇ ਰੱਖ ਗਈ ਉਹ ਘਟਨਾ ਬਾਬਾ ਮਹਾਰਾਜ ਸਿੰਘ ਜੀ ਨੂੰ। ਬਾਬਾ ਮਹਾਰਾਜ ਸਿੰਘ ਦੇ ਮਨ ਵਿੱਚ ਬਦਲੇ ਦੀ ਭਾਵਨਾ ਪੈਦਾ ਹੋਈ। ਉਹਨਾਂ ਨੇ ਕਿਹਾ, ਦਸਮ ਪਾਤਸ਼ਾਹ ਨੇ ਸਾਨੂੰ ਫਰਮਾਇਆ ਕਿ ਜ਼ੁਲਮ ਦਾ ਮੁਕਾਬਲਾ ਜਿਹੜਾ ਨਹੀਂ ਕਰਦਾ ਉਹ ਡਰਪੋਕ ਤੇ ਕਾਇਰ ਹੈ। ਅਸੀਂ ਕਾਇਰ ਨਹੀਂ ਬਣਨਾ, ਅਸੀਂ ਇਹਨਾਂ ਤੋਂ ਬਦਲਾ ਲੈਣਾ ਸ਼ਹੀਦਾਂ ਦਾ, ਜਿਹੜੀਆਂ ਸ਼ਹੀਦੀਆਂ ਦੇ ਕੇ ਗਏ ਨੇ ਸਿੰਘ ਸਿੰਘਣੀਆਂ ਤੇ ਬੱਚੇ, ਬੱਚਿਆਂ ਤੱਕ ਸ਼ਹੀਦ ਕੀਤੇ ਉਹਨਾਂ ਨੇ, ਜ਼ਾਲਮਾਂ ਨੇ, ਇਹਨਾਂ ਦਾ ਸੋਧਾ ਲਾਉਣਾ, ਆਜ਼ਾਦੀ ਸੰਘਰਸ਼ ਹਿੱਸਾ ਪਾਉਣਾ। ਤੇ ਬਾਬਾ ਵੀਰ ਸਿੰਘ ਜੀ ਦੇ ਉਪਦੇਸ਼ਾਂ ਤੇ ਚੱਲਦੇ ਹੋਏ ਉਹਨਾਂ ਨੇ ਫਿਰ ਨਾਮ ਬਾਣੀ ਦਾ ਜਾਪ ਤਾਂ ਜਾਰੀ ਰੱਖਿਆ, ਪਰ ਨਾਲ ਉਹਨਾਂ ਨੇ ਸੈਨਿਕ ਗਤੀਵਿਧੀਆਂ ਵੀ ਸ਼ੁਰੂ ਕਰ ਦਿੱਤੀਆਂ। ਉਹਨਾਂ ਨੇ ਦਸਤੇ ਬਣਾਏ, ਉਹਨਾਂ ਨੇ ਸਿੰਘਾਂ ਨੂੰ ਜਥੇਬੰਦ ਕਰਨਾ ਸ਼ੁਰੂ ਕਰ ਦਿੱਤਾ। ਬਹੁਤ ਸਾਰੇ ਸਿੰਘ ਉਹਨਾਂ ਦੇ ਨਾਲ ਆ ਗਏ, ਇੱਕ ਚੰਗਾ ਤਕੜਾ ਜਥਾ ਬਣ ਗਿਆ। ਤੇ ਫਿਰ ਉਹ ਅੰਗਰੇਜ਼ ਨੂੰ ਨਾਲ ਨਾਲ ਪਤਾ ਸੀ, ਸੂਹੀਏ ਦੱਸਦੇ ਸਨ। ਇੱਕ ਦਿਨ ਜਦੋਂ ਉਹ ਜਲੰਧਰ ਤੋਂ ਹੁਸ਼ਿਆਰਪੁਰ ਜਾਂਦੀ ਸੜਕ ਤੇ ਜਿਹੜਾ ਕਸਬਾ ਹੈ, ਇਸ ਵੇਲੇ ਚੰਗਾ ਸ਼ਹਿਰ ਬਣ ਚੁੱਕਾ ਹੈ, ਆਦਮਪੁਰ। ਆਦਮਪੁਰ ਉਦੋਂ ਛੋਟਾ ਜਿਹਾ ਪਿੰਡ ਸੀ ਤੇ ਸਰਸਬਜ਼ ਇਲਾਕਾ ਸੀ, ਝਾੜੀਆਂ ਬੜੀਆਂ ਸਨ। ਉੱਥੇ ਲੁਕੇ ਹੋਏ ਸਨ ਬਾਬਾ ਮਹਾਰਾਜ ਸਿੰਘ ਜੀ ਆਪਣੇ ਸਾਥੀਆਂ ਸਮੇਤ। ਉਹਨਾਂ ਦੀ ਪਲੈਨਿੰਗ ਕੀ ਸੀ? ਉਹਨਾਂ ਦੀ ਪਲੈਨਿੰਗ ਇਹ ਸੀ ਕਿ ਉੱਥੋਂ ਕੋਈ ਕਾਫਲਾ ਲੰਘਣਾ ਸੀ, ਅੰਗਰੇਜ਼ ਫੌਜ ਦਾ ਦਸਤਾ, ਉਹਨਾਂ ਕੋਲ ਹਥਿਆਰ ਬੜੇ ਸਨ। ਬਾਬਾ ਜੀ ਨੇ ਉਹ ਹਥਿਆਰ ਲੁੱਟਣੇ ਸਨ। ਤੇ ਉਹਨਾਂ ਦੀ ਅਗਲੀ ਪਲੈਨਿੰਗ ਇਹ ਸੀ ਕਿ ਮਹਾਰਾਣੀ ਜਿੰਦਾ, ਜਿਹਨਾਂ ਨੂੰ ਕੈਦ ਕਰਕੇ ਅੰਗਰੇਜ਼ ਨੇ ਰੱਖਿਆ ਹੋਇਆ ਸੀ ਨੇਪਾਲ ਵਿੱਚ, ਉਹਨੂੰ ਛਡਾਉਣਾ ਸੀ ਪਹਿਲਾਂ, ਤੇ ਫਿਰ ਇਹਨਾਂ ਦੇ ਨਾਲ ਉਹਨਾਂ ਨੇ ਹਥਿਆਰਬੰਦ ਯੁੱਧ ਕਰਨਾ ਸੀ ਅੰਗਰੇਜ਼ ਤੇ ਉਹਨਾਂ ਦੀ ਟੋਡੀਆਂ ਨਾਲ।
ਇਸ ਗੱਲ ਦਾ ਭੇਦ ਕਿਸੇ ਉਹਨਾਂ ਦੇ ਸਾਥੀ ਨਹੀਂ, ਵਿੱਚ ਕਾਂਗਿਆਰੀ ਵੀ ਹੁੰਦੀ ਹੈ ਨਾ, ਵਿੱਚ ਗੱਦਾਰ ਵੀ ਹੁੰਦੇ ਨੇ ਪੈਦਾ ਹੋਏ, ਉਹਨੇ ਅੰਗਰੇਜ਼ਾਂ ਨੂੰ ਇਸ ਗੱਲ ਦਾ ਪਤਾ ਦੇ ਦਿੱਤਾ, ਸੂਹ ਦੇ ਦਿੱਤੀ, ਯਾਨੀ ਉਹਨੇ ਭੇਦ ਦੇ ਦਿੱਤਾ ਕਿ ਇੱਥੇ ਲੁਕੇ ਹੋਏ ਨੇ, ਆਹ ਇਹਨਾਂ ਦੀ ਪਲੈਨਿੰਗ ਹੈ। ਤੇ ਉਹਦੇ ਵਿਉਂਤ ਦੇ ਸਿਰੇ ਚੜ੍ਹਨ ਤੋਂ ਪਹਿਲਾਂ ਹੀ ਬਾਬਾ ਮਹਾਰਾਜ ਸਿੰਘ ਜੀ ਤੇ ਉਹਨਾਂ ਦੇ ਸਾਥੀਆਂ ਨੂੰ ਅੰਗਰੇਜ਼ ਫੌਜ ਦੇ ਦਸਤੇ ਨੇ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਫਿਰ ਬਾਕੀਆਂ ਦਾ ਤਾਂ ਪਤਾ ਨਹੀਂ, ਬਾਬਾ ਜੀ ਨੂੰ, ਬਾਬਾ ਮਹਾਰਾਜ ਸਿੰਘ ਜੀ ਹੋਰਾਂ ਨੂੰ ਉਹਨਾਂ ਦੇ ਇੱਕ ਸੇਵਕ ਬਾਬਾ ਖੜਕ ਸਿੰਘ ਸਮੇਤ ਭੇਜ ਦਿੱਤਾ ਗਿਆ ਸਿੰਗਾਪੁਰ। Punjab 'ਚ ਨਹੀਂ ਰੱਖਿਆ ਗਿਆ, ਭਾਰਤ ਵਿੱਚ ਨਹੀਂ ਰੱਖਿਆ ਗਿਆ। ਸਿੰਗਾਪੁਰ ਕਿਉਂ ਭੇਜਿਆ? ਕਿਉਂਕਿ ਕਹਿੰਦੇ ਨੇ ਨਾ ਅੱਧੀ ਦੁਨੀਆ 'ਚ ਅੰਗਰੇਜ਼ ਦਾ ਰਾਜ ਸੀ, ਸਿੰਗਾਪੁਰ ਵੀ ਬ੍ਰਿਟਿਸ਼ ਹਕੂਮਤ ਦੇ ਥੱਲੇ ਸੀ। ਸਿੰਗਾਪੁਰ ਦੀ ਇੱਕ ਜੇਲ੍ਹ ਵਿੱਚ ਭੇਜਿਆ ਤੇ ਉੱਥੇ ਉਹਨਾਂ ਨੂੰ ਨਜ਼ਰਬੰਦ ਕਰ ਦਿੱਤਾ ਗਿਆ। ਉੱਥੇ ਫਿਰ ਉਹਨਾਂ ਨੇ ਆਪਣੀ ਸਾਮ ਦੰਡ ਭੇਦ, ਜਿਹੜੇ ਤਿੰਨ ਨਿਯਮ ਲਾਗੂ ਕਰਦੇ ਨੇ ਕੂਟਨੀਤੀਵਾਨ, ਕਿ ਪਹਿਲਾਂ ਤਾਂ ਪਤਿਆਓ, ਪਿਆਰ ਨਾਲ ਲਾਲਚ ਦਿਓ, ਤਰ੍ਹਾਂ ਤਰ੍ਹਾਂ ਦੀਆਂ ਲਾਲਸਾਵਾਂ ਉਜਾਗਰ ਕਰੋ, ਜੇ ਤਾਂ ਬੰਦਾ ਫਸ ਗਿਆ ਤੇ ਠੀਕ ਹੈ ਜੀ। ਬੜੇ ਬੜੇ ਲੋਕ ਆਪਣੇ ਕੌਲ ਤੋਂ ਡਿੱਗ ਪੈਂਦੇ ਆ, ਆਪਣੇ ਉਸ ਨਿਸ਼ਚੇ ਤੋਂ ਡਿੱਗ ਪੈਂਦੇ ਆ, ਪਰ ਜਿਹੜੇ ਮਰਦ ਹੁੰਦੇ ਨੇ ਉਹ ਮਰਦ ਜੋ ਕਹਤੇ ਹੈ ਉਹ ਕਰਕੇ ਦਿਖਾ ਦੇਤੇ ਹੈ। ਉਹ ਬਾਬਾ ਜੀ ਉਹਨਾਂ ਵਿੱਚੋਂ ਨਹੀਂ ਸਨ। ਫਿਰ ਉਹਨਾਂ ਨੇ ਉਹਨਾਂ ਨੂੰ ਜਦੋਂ ਦੇਖਿਆ ਵੀ ਨਹੀਂ, ਉਹਨਾਂ ਨੇ ਕਿਹਾ, ਸਭ ਤੋਂ ਪਹਿਲਾਂ ਜਦੋਂ ਉਹਨਾਂ ਨੇ ਕਿਹਾ ਕਿ ਤੁਸੀਂ ਛੱਡ ਦਿਓ ਸੰਘਰਸ਼, ਉਹਨਾਂ ਨੇ ਕਿਹਾ ਛੱਡ ਦਿਆਂਗੇ, ਤੁਸੀਂ ਸਾਡਾ ਪੰਜਾਬ ਛੱਡ ਦਿਓ, ਮੈਂ ਤੁਹਾਡੀ ਗੱਲ ਮੰਨ ਲੈਂਦਾ, ਤੁਸੀਂ ਸਾਡਾ ਪੰਜਾਬ ਜਿਹੜਾ ਦੇਸ਼ ਪੰਜਾਬ, ਰੰਗਲਾ ਪੰਜਾਬ ਜਿਹਦੇ 'ਤੇ ਤੁਸੀਂ ਕਬਜ਼ਾ ਕੀਤਾ ਹੈ, ਇਹ ਸਾਡਾ ਆਜ਼ਾਦ ਪੰਜਾਬ ਸਾਨੂੰ ਮੁੜ ਕੇ ਦਿਓ। ਤੇ ਉਹ ਕਹਿੰਦੀ ਇਹ ਤਾਂ ਹੋ ਨਹੀਂ ਸਕਦਾ, ਇਹ ਤਾਂ ਅਸੀਂ ਅਨੈਕਸੇਸ਼ਨ ਹੋ ਗਈ ਆ, ਬ੍ਰਿਟਿਸ਼ ਹਕੂਮਤ ਦੇ ਈਸਟ india ਕੰਪਨੀ ਦੇ ਥੱਲੇ ਆ ਗਿਆ। ਫਿਰ ਉਹਨਾਂ ਨੇ ਕਿਹਾ ਤੁਸੀਂ ਆਜ਼ਾਦੀ ਦੇ ਸੰਘਰਸ਼ ਵਿੱਚ ਹਿੱਸਾ ਲੈਣਾ ਛੱਡ ਦਿਓ। ਉਹ ਕਹਿੰਦੇ ਇਹ ਵੀ ਨਹੀਂ ਹੋ ਸਕਦਾ, ਜੇ ਤੁਸੀਂ ਇਸ ਤਰ੍ਹਾਂ ਨਹੀਂ ਕਰਨਾ ਤੇ ਅਸੀਂ ਹੋਰ ਵੀ ਵੱਧ ਚੜ੍ਹ ਕੇ, ਜੇ ਮੈਨੂੰ ਤੁਸੀਂ ਡੱਕ ਲਿਆ ਕੀ ਹੋਇਆ, ਮੇਰੇ ਸਾਥੀ ਇਹ ਜਾਰੀ ਰੱਖਣਗੇ। ਬਾਬਾ ਜੀ ਟਸ ਤੋਂ ਮਸ ਨਾ ਹੋਏ ਬਾਬਾ ਮਹਾਰਾਜ ਸਿੰਘ ਜੀ, ਤੇ ਉਹਨਾਂ ਨੇ ਬਾਬਾ ਜੀ ਨੂੰ ਤਸੀਹੇ ਦੇਣੇ ਸ਼ੁਰੂ ਕਰ ਦਿੱਤੇ। ਦੇਖੋ, ਇਨਸਾਨੀਅਤ ਵੀ ਕੋਈ ਚੀਜ਼ ਹੁੰਦੀ ਹੈ। ਇੱਕ ਪਾਸੇ ਨਾਮ ਬਾਣੀ ਦੇ ਰਸੀਏ, ਅੱਠੋਂ ਪਹਿਰ ਮਨੁੱਖਤਾ ਦੀ ਸੇਵਾ ਲਈ ਤਤਪਰ ਰਹੇ ਬਾਬਾ ਮਹਾਰਾਜ ਸਿੰਘ ਜੀ, ਜਿਨ੍ਹਾਂ ਦਾ ਮੈਂ ਜੀਵਨ ਤੁਹਾਨੂੰ ਦੱਸਿਆ ਕਿ ਬਾਬਾ ਵੀਰ ਸਿੰਘ ਜੀ ਦੀ ਦੇਖ ਰੇਖ ਹੇਠ ਪ੍ਰਵਾਨ ਚੜ੍ਹਿਆ। ਉਹਨਾਂ ਤੋਂ ਉਹਨਾਂ ਨੇ ਸਿੱਖਿਆਵਾਂ ਜਿਹੜੀਆਂ ਲਈਆਂ, ਉਚੇਰੀਆਂ ਸਿੱਖਿਆਵਾਂ, ਉਚੇਰੇ ਆਦਰਸ਼ ਮਨੁੱਖਤਾ ਦੀ ਭਲਾਈ ਦੇ, ਲੋਕਾਂ ਦੇ ਕੰਮ ਆਉਣ ਦੇ ਉਹਦੇ 'ਤੇ ਪੂਰੇ ਉਤਰੇ, ਤਾਂ ਹੀ ਉਹਨਾਂ ਨੂੰ ਯੋਗ ਜਾਣ ਕੇ ਆਪਣੀ ਹਯਾਤੀ ਦੇ ਦੌਰਾਨ ਆਪਣੇ ਪ੍ਰਾਣ ਤਿਆਗਣ ਦੇ ਸਮੇਂ ਹੀ ਬਾਬਾ ਵੀਰ ਸਿੰਘ ਜੀ ਨੌਰੰਗਾਬਾਦੀ ਨੇ ਉਹਨਾਂ ਨੂੰ ਆਪਣਾ ਜਾਨਸ਼ੀਨ ਮੁਕਰਰ ਕਰ ਦਿੱਤਾ ਸੀ। ਤੇ ਉਸੇ ਸ਼ਾਮ, ਜਿਵੇਂ ਮੈਂ ਦੱਸਿਆ ਪਹਿਲਾਂ, ਬਾਬਾ ਜੀ ਸੱਚਖੰਡ ਪਿਆਨਾ ਕਰ ਗਏ ਤੇ ਬਾਬਾ ਮਹਾਰਾਜ ਸਿੰਘ ਜੀ ਉਹਨਾਂ ਜ਼ਿੰਮੇਵਾਰੀ ਨੂੰ ਨਿਭਾਉਂਦੇ ਰਹੇ। ਪਰ ਉਹਨਾਂ ਦੀ ਜਿਹੜੀ ਦ੍ਰਿੜ ਨਿਸ਼ਚੇ ਵਾਲੀ ਗੱਲ ਹੈ ਨਾ, ਉਹ ਉਹਨਾਂ ਦੇ ਜੀਵਨ ਦੀ ਸਭ ਤੋਂ ਜਿਹੜੀ ਉਚੇਰੀ ਅਵਸਥਾ ਹੈ, ਜਿਹੜੀ ਸਿਖਰ ਹੈ, ਕਿ ਉਹ ਜਿਹੜਾ ਗੁਰਬਾਣੀ ਦੀ ਤੁਕ ਹੈ ਨਾ, ਇਹ ਅਕਸਰ ਪੜ੍ਹਦੇ ਹੁੰਦੇ ਸਨ ਕਿ ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨਾ ਕੀਜੇ। ਜੇ ਹੁਣ ਇਸ ਮਾਰਗ ਤੇ ਚੱਲੇ ਆ, ਹੁਣ ਪਾਛੇ ਪਾਉ ਨਾ ਦੀਜੀਏ ਆਗੇ ਹੋਏ ਸੋ। ਹੁਣ ਅੱਗੇ ਹੀ ਵਧਣਾ, ਪਿੱਛੇ ਹਟਣ ਦਾ, ਪਿੱਛੇ ਮੁੜਨ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਇਸ ਕਰਕੇ ਅੰਗਰੇਜ਼ਾਂ ਨੇ ਜਦੋਂ ਦੇਖਿਆ ਕਿ ਇਹ ਬਾਬਾ ਜੀ ਟਸ ਤੋਂ ਮਸ ਨਹੀਂ ਹੁੰਦੇ, ਤੇ ਇੱਕਦਮ ਜੇਲ੍ਹ ਦੇ ਦਰੋਗੇ ਨੇ ਇਹ ਹੁਕਮ ਚਾੜਿਆ ਕਿ ਬਾਬਾ ਜੀ ਤੇ ਹੁਣ ਸਖਤੀ ਕੀਤੀ ਜਾਵੇ, ਸਖਤੀ ਕੀਤੀ ਜਾਵੇ। ਸਖਤੀ ਕੀ? ਤਸੀਹੇ ਅਣਮਨੁੱਖੀ, ਜਿਹਨਾਂ ਨੂੰ ਸੁਣ ਕੇ ਰੂਹ ਕੰਬ ਜਾਂਦੀ ਹੈ। ਬਾਬਾ ਜੀ ਨੂੰ ਪਹਿਲਾਂ ਤਾਂ ਮੈਂ ਦੱਸਿਆ, ਜਦੋਂ ਉਹ ਨਹੀਂ ਪਤਿਆਏ ਜਾ ਸਕੇ, ਤੇ ਬਾਬਾ ਜੀ ਨੂੰ ਇੱਕ ਉਸ ਕਾਲ ਕੋਠੜੀ ਵਿੱਚ ਜਿਹੜੀ ਕਿ ਬੜੀ ਤੰਗ ਸੀ, ਜਿਹਦੇ ਵਿੱਚ ਨਾ ਰੌਸ਼ਨੀ ਆਉਂਦੀ ਸੀ ਨਾ ਹਵਾ ਆਉਂਦੀ ਸੀ ਚੱਜ ਨਾਲ, ਹਨੇਰਾ ਰਹਿੰਦਾ ਸੀ, ਘੁੱਪ ਹਨੇਰਾ, ਸਾਹ ਘੁੱਟਦਾ ਸੀ, ਉੱਥੇ ਉਹਨਾਂ ਨੂੰ ਰੱਖਿਆ ਗਿਆ ਤੇ ਕਈ ਦਿਨ ਭੁੱਖੇ ਪਿਆਸੇ ਵੀ ਰੱਖਿਆ ਗਿਆ, ਪਰ ਉਹ ਨਾਮ ਬਾਣੀ ਦਾ ਆਸਰਾ ਸੀ, ਉਹ ਉਹਦੇ ਸਹਾਰੇ ਚੜ੍ਹਦੀ ਕਲਾ ਵਿੱਚ ਰਹੇ। ਉਸ ਤੋਂ ਬਾਅਦ ਇੰਨੀ ਗਿਰੀ ਹੋਈ ਹਰਕਤ ਕਿ ਕੱਚ ਪੀਹ ਕੇ, ਸ਼ੀਸ਼ਾ ਪੀਹ ਕੇ, ਕੱਚ ਪੀਹ ਕੇ ਉਹ ਰੋਟੀਆਂ ਵਿੱਚ ਪਾ ਕੇ ਤੇ ਬਾਬਾ ਜੀ ਨੂੰ ਦਿੱਤਾ ਜਾਣ ਲੱਗਾ। ਤੇ ਸਭ ਤੋਂ ਵੱਡੀ ਗੱਲ ਕਿ ਜਿਹੜਾ ਉਹਨਾਂ ਦਾ ਸੇਵਕ ਇੱਕ ਨਾਲ ਲੈ ਕੇ ਗਏ ਸਨ ਬਾਬਾ ਖੜਕ ਸਿੰਘ, ਜਿਹੜੇ ਉਹਨਾਂ ਦੇ ਟਹਿਲੀਏ ਸਨ, ਸੇਵਾਦਾਰ ਸਨ, ਜਾਂ ਜਿਹਨਾਂ ਨੂੰ ਕਹਿੰਦੇ ਆਪਾਂ ਗੜਵਈ, ਇਹ ਸਾਧ ਬੋਲੀ ਵਿੱਚ ਜਾਂ ਧਾਰਮਿਕ ਖੇਤਰ ਵਿੱਚ ਇਹ ਲਫ਼ਜ਼ ਹੈ ਗੜਵਈ, ਯਾਨੀ ਜਿਹੜਾ ਹਰਦਮ ਗੁਰੂ ਸਾਹਿਬਾਨ ਦੇ ਨਾਲ ਵੀ ਗੜਵਈ ਹੁੰਦੇ ਸਨ ਤੇ ਸੰਤਾਂ ਮਹਾਂਪੁਰਖਾਂ ਦੇ ਨਾਲ ਵੀ ਹੁੰਦੇ ਨੇ।
ਤੇ ਉਹ ਬਾਬਾ ਖੜਕ ਸਿੰਘ ਦਾ ਬੜਾ ਆਸਰਾ ਸੀ, ਗੱਲਬਾਤ ਕਰ ਲੈਂਦੇ ਸਨ। ਉਹਨਾਂ ਨੂੰ ਵੀ ਕਹਿ ਦਿੱਤਾ ਕਿ ਬਿਲਕੁਲ ਬਾਬਾ ਖੜਕ ਸਿੰਘ ਅੱਜ ਤੋਂ ਮਿਲਣਾ ਜੁਲਣਾ ਉਹਨਾਂ ਨਾਲ ਬੰਦ। ਇੱਕ ਕਿਸਮ ਨਾਲ ਜਿਵੇਂ ਬਿਲਕੁਲ ਆਈਸੋਲੇਟ ਕਰ ਦਈਦਾ, ਜਿਵੇਂ ਬਿਲਕੁਲ ਕਿਸੇ ਦਾ ਜਿਹੜਾ ਹੌਸਲਾ ਚਕਨਾਚੂਰ ਕਰਨ ਵਾਲੀ ਕਾਰਵਾਈ ਸਮਝ ਕੇ ਉਹਨਾਂ ਨੇ ਇਹ ਕਾਨੂੰਨ ਵੀ ਜਿਹੜਾ ਹੁਕਮ ਜਿਹੜਾ ਸੀ ਉਹ ਦੇ ਦਿੱਤਾ ਕਿ ਬਾਬਾ ਖੜਕ ਸਿੰਘ ਨੂੰ ਮਿਲਣਾ ਜਿਹੜਾ ਸੀ ਉਹ ਬੰਦ ਕਰ ਦਿੱਤਾ। ਇਜਾਜ਼ਤ ਉਹਨਾਂ ਦੀ ਜਿਹੜੀ ਖਤਮ ਹੋ ਗਈ ਕਿ ਉਹ ਬਾਬਾ ਮਹਾਰਾਜ ਸਿੰਘ ਨੂੰ ਮਿਲ ਨਹੀਂ ਸਕਣਗੇ। ਹੁਣ ਤੁਸੀਂ ਦੇਖੋ, ਇਸ ਤਰ੍ਹਾਂ ਦੀ ਖੁਰਾਕ ਮਿਲਣੀ ਅਣਮਨੁੱਖੀ, ਇਨਹਿਊਮਨ, ਯਾਨੀ morality at the lowest ebb, ਇਨਸਾਨੀਅਤ 'ਚ ਸਭ ਤੋਂ ਗਿਰੀ ਹੋਈ ਗੱਲ ਜੇ ਕੋਈ ਹੋ ਸਕਦੀ ਹੈ ਤਾਂ ਇਹ ਹੋ ਸਕਦੀ ਹੈ ਕਿ ਮਹਾਂਪੁਰਸ਼ ਨੂੰ ਕੱਚ ਪੀਹ ਕੇ ਦਿੱਤਾ ਜਾਵੇ ਰੋਟੀਆਂ 'ਚ ਪਾ ਕੇ। ਕੱਚ ਤੁਸੀਂ ਦੇਖੋ, ਜੇ ਮਾੜਾ ਜਿਹਾ ਲੱਗ ਜਾਏ ਤਾਂ ਕਿੱਦਾਂ ਲਹੂ ਨਿਕਲਦਾ, ਬੰਦਾ ਲਹੂ ਲੁਹਾਨ ਹੋ ਜਾਂਦਾ। ਇਹਨਾਂ ਦਾ ਹੀ ਸਾਰੀਆਂ ਯਾਤਨਾਵਾਂ, ਇਹ ਜਿਹੜੀਆਂ ਅਣਮਨੁੱਖੀ ਤਸ਼ੱਦਦ ਦੀਆਂ ਘਟਨਾਵਾਂ ਸਨ, ਇਹਦਾ ਸਿਹਤ 'ਤੇ ਅਸਰ ਤਾਂ ਪੈਣਾ ਹੀ ਸੀ। ਪਰ ਦੇਖੋ ਕਿੱਡੀ ਉੱਚੀ ਆਤਮਿਕ ਅਵਸਥਾ ਸੀ, ਕਿੱਡਾ ਉੱਚਾ ਆਤਮਿਕ ਉਹਨਾਂ ਦਾ ਰੂਹਾਨੀ ਦਰਜਾ ਸੀ, ਉਹਨਾਂ ਦੀ ਰੂਹਾਨੀ ਪਰਵਾਜ਼ ਸੀ ਕਿ ਉਹ ਜੋ ਨਰ ਦੁੱਖ ਮੇਂ ਦੁੱਖ ਨਹੀਂ ਮਾਨੇ, ਇਹਦਾ ਪਾਠ ਕਰਦੇ ਰਹਿੰਦੇ ਸਨ। ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਬਦ ਹੈ, ਜੋ ਨਰ ਦੁੱਖ ਮੇਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਜੋ ਨਰ ਦੁੱਖ ਮੇਂ ਦੁੱਖ ਨਹੀਂ ਮਾਨੇ ਦਾ ਮਤਲਬ ਜਿਹੜਾ ਵਿਅਕਤੀ ਦੁੱਖ ਵਿੱਚ ਵਿਚਲਿਤ ਨਹੀਂ ਹੁੰਦਾ, ਦਿਲ ਨਹੀਂ ਹਾਰਦਾ, ਹੌਸਲੇ ਨੂੰ ਕਾਇਮ ਰੱਖਦਾ। ਸੁਖ ਸਨੇਹ ਅਰ ਭੈ ਨਹੀਂ ਜਾ ਕੇ, ਸੁਖ ਸਨੇਹ ਮਾਅਨੇ ਮੋਹ ਤੇ ਭੈ, ਇਹਦੇ ਤੋਂ ਉਹ ਪ੍ਰਭਾਵਿਤ ਨਹੀਂ ਹੁੰਦਾ। ਕੰਚਨ ਮਾਟੀ ਮਾਨੇ, ਕੰਚਨ ਹੁੰਦਾ ਸੋਨਾ, ਸੋਨੇ ਨੂੰ ਤੇ ਮਿੱਟੀ ਨੂੰ ਇੱਕ ਸਮਾਨ ਸਮਝਦਾ, ਯਾਨੀ ਇਹ ਬ੍ਰਹਮ ਗਿਆਨੀ ਦੀ ਅਵਸਥਾ ਹੈ। ਇਸ ਅਵਸਥਾ ਦੇ ਮਾਲਕ ਸਨ ਬਾਬਾ ਜੀ, ਤਾਂ ਹੀ ਡੋਲੇ ਨਹੀਂ ਉਹ। ਤੇ ਉਹਨਾਂ ਨੂੰ ਫਿਰ ਅਖੀਰ ਅਸਰ ਤਾਂ ਹੋਣਾ ਹੀ ਸੀ ਇਹਨਾਂ ਚੀਜ਼ਾਂ ਦਾ। ਬਾਬਾ ਜੀ ਨੂੰ ਫਿਰ ਭਿਆਨਕ ਬਿਮਾਰੀ ਲੱਗ ਗਈ, ਨਾਮੁਰਾਦ ਬਿਮਾਰੀ, ਜਿਹਦਾ ਅੱਜ ਤੱਕ ਵੀ ਕੋਈ ਇਲਾਜ ਨਹੀਂ ਲੱਭਿਆ ਜਾ ਸਕਿਆ। ਪੂਰੀ ਦੁਨੀਆ ਲੱਗੀ ਹੋਈ ਹੈ ਇਹਦੇ ਇਲਾਜ ਨੂੰ ਲੱਭਣ ਲਈ, ਕੋਈ ਨਾ ਕੋਈ ਢੰਗ ਤਰੀਕਾ ਲੱਭਿਆ ਜਾ ਸਕੇ। ਉਹ ਬਿਮਾਰੀ ਸੀ ਕੈਂਸਰ ਦੀ ਬਿਮਾਰੀ। ਕੈਂਸਰ ਦੀ ਨਾਮੁਰਾਦ ਬਿਮਾਰੀ ਨੇ ਉਹਨਾਂ ਨੂੰ ਘੇਰ ਲਿਆ ਤੇ ਦਿਨੋਂ ਦਿਨ ਬਾਬਾ ਜੀ ਦੀ ਜਿਹੜੀ ਸੀ ਸਿਹਤ ਉਹ ਡਿੱਗਣ ਲੱਗੀ।
ਹੁਣ ਨਾ ਕਿਸੇ ਨੂੰ ਮਿਲਣ ਦਿੰਦੇ ਨੇ, ਨਾ ਕੋਈ ਇਲਾਜ ਤਾਂ ਉਹਨਾਂ ਨੇ ਕੀ ਕਰਵਾਉਣਾ, ਜਿਹੜੇ ਜ਼ੁਲਮ ਕਰ ਰਹੇ ਨੇ, ਇਲਾਜ ਨਹੀਂ ਉਹਨਾਂ ਨੇ ਕਰਵਾਉਣਾ ਸੀ। ਬਾਬਾ ਜੀ ਇਸ ਅਵਸਥਾ ਵਿੱਚ ਵੀ ਹਮੇਸ਼ਾ ਜਿਨ੍ਹਾਂ ਨੇ ਵੀ ਉਹਨਾਂ ਦੇ ਦਰਸ਼ਨ ਕੀਤੇ, ਅਕਸਰ ਪਹਿਰੇਦਾਰ ਦਰਸ਼ਨ ਤਾਂ ਉਹ ਕਹਿੰਦੇ ਹੈਰਾਨ ਹੋ ਜਾਂਦੇ ਸੀ, ਮੂੰਹ 'ਚ ਉਂਗਲਾਂ ਪਾਉਂਦੇ ਸਨ ਕਿ ਨਾਮ ਬਾਣੀ ਦਾ ਪ੍ਰਵਾਹ ਚੱਲਦਾ, ਨਾਮ ਬਾਣੀ ਦੇ ਜਾਪ ਸੁਣਦਾ। ਉਹ ਉਹਨਾਂ ਨੂੰ ਤਾਂ ਪਤਾ ਨਹੀਂ ਸੀ ਲੱਗਦਾ, ਪਰ ਉਹ ਕਹਿੰਦੇ ਵੀ ਇਹ ਆਪਣਾ ਭਗਤੀ 'ਚ ਲੀਨ ਨੇ, ਵਰਸ਼ਿਪ ਦੀ ਅਵਸਥਾ 'ਚ ਨੇ, ਇਹ ਨਾਮ ਬਾਣੀ ਦੇ ਨਾਲ ਜੁੜੇ ਹੋਏ ਨੇ, ਆਪਣਾ ਬਾਣੀ ਦਾ ਪਾਠ ਕਰਦੇ ਆ। ਤੇ ਅਜਿਹੇ ਤਸੀਹੇ ਝੱਲਦੇ ਹੋਏ ਜਦੋਂ ਉਹਨਾਂ ਨੇ ਆਪਣੇ ਪ੍ਰਾਣ ਤਿਆਗੇ ਨੇ ਸਿੰਗਾਪੁਰ ਦੀ ਉਸ ਜੇਲ੍ਹ ਵਿੱਚ ਅਣਮਨੁੱਖੀ ਤਸ਼ੱਦਦ ਝੱਲਦੇ ਹੋਏ ਤੇ ਆਪਣੇ ਅਸੂਲ ਤੇ ਕਾਰਬੰਦ ਤੇ ਦ੍ਰਿੜ ਰਹਿੰਦੇ ਹੋਏ, ਉਸ ਵੇਲੇ ਉਹਨਾਂ ਦੀ ਉਮਰ ਸੀ 76 ਸਾਲ ਤੇ 3 ਮਹੀਨੇ। ਤੇ ਉਹ ਫਿਰ ਜੁਲਾਈ ਮਹੀਨਾ ਸੀ ਤੇ ਸੰਨ ਸੀ 1856। ਜੁਲਾਈ ਮਹੀਨੇ 1856 ਨੂੰ ਭਾਰਤ ਦਾ ਔਰ ਸਿੱਖ ਕੌਮ ਦਾ ਧਾਰਮਿਕ ਖੇਤਰ ਦਾ ਇਹ ਮਹਾਨ ਸਿਤਾਰਾ ਗਰੂਬ ਹੋ ਗਿਆ। ਪਰ ਕੌਣ कहता है कि मैं मर जाऊंगा, मैं तो दरिया हूँ, समंदर में उतर जाऊंगा। जो जल में जल आए खटाना, तो ज्योति संग जोत समाना, ਮਿਟ ਕੇ ਗਵਨ ਪਾਏ ਬਿਸਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਜਿਵੇਂ ਪਾਣੀ 'ਚ ਮਿਲ ਕੇ ਪਾਣੀ ਪਾਣੀ ਦੇ ਰੂਪ ਹੋ ਜਾਂਦਾ ਹੈ, ਜਿਵੇਂ ਹਵਾ ਹਵਾ 'ਚ ਮਿਲ ਕੇ ਹਵਾ ਦਾ ਰੂਪ ਹੋ ਜਾਂਦੀ ਹੈ, ਇਸੇ ਤਰ੍ਹਾਂ ਜਿਵੇਂ ਅਗਨੀ ਅਗਨੀ 'ਚ ਮਿਲ ਕੇ ਅਗਨੀ ਦਾ ਰੂਪ ਹੋ ਜਾਂਦੀ, ਇਸ ਤਰ੍ਹਾਂ ਜਿਹੜੇ ਹਰੀ ਦੇ ਜਨ ਨੇ ਉਹ ਹਰੀ ਵਿੱਚ ਅਭੇਦ ਹੋ ਜਾਂਦੇ ਆ। ਬਾਬਾ ਜੀ ਨੇ ਲਾਸਾਨ ਕੁਰਬਾਨੀ ਦਿੱਤੀ, ਪਰ ਦੁੱਖ ਇਸ ਗੱਲ ਦਾ ਹੈ ਕਿ ਨਾ ਤਾਂ ਸਾਰਾਗੜ੍ਹੀ ਦੀ ਲੜਾਈ, ਜਿੱਥੇ 36 ਸਿੱਖ ਬਹਾਦਰਾਂ ਨੇ, ਬ੍ਰਿਟਿਸ਼ ਆਰਮੀ ਦਿਆਂ ਨੇ 10,000 ਮੁਲਖਈਏ ਦਾ, ਕਬਾਇਲੀਆਂ ਦਾ ਮੁਕਾਬਲਾ ਕਰਦੇ ਹੋਏ ਲਾਸਟ ਬੁਲਟ ਤੇ ਲਾਸਟ ਸੋਲਜਰ ਤੱਕ ਕੁਰਬਾਨੀ ਦੇ ਕੇ ਅਜ਼ੀਮ ਇਤਿਹਾਸ ਸਿਰਜਿਆ, ਜਿਹੜਾ ਦੁਨੀਆ ਦੇ 7-8 ਮੁਲਕਾਂ 'ਚ ਸਿਲੇਬਸ ਲਾਇਆ ਹੋਇਆ, ਪਰ ਸਾਡੇ ਦੇਸ਼ ਵਿੱਚ ਕਿਸੇ ਨੂੰ ਪਤਾ ਹੀ ਨਹੀਂ। ਇਸੇ ਤਰ੍ਹਾਂ ਬਾਬਾ ਮਹਾਰਾਜ ਸਿੰਘ ਦੀ ਜਿਹੜੀ ਕੁਰਬਾਨੀ ਹੈ, ਲਾਸਾਨੀ ਕੁਰਬਾਨੀ, ਉਹਦੇ ਬਾਰੇ ਕਿਉਂ ਨਹੀਂ ਸਾਡੇ ਦੇਸ਼ ਵਿੱਚ ਸਿਲੇਬਸ ਵਿੱਚ ਉਹਨੂੰ ਪੜ੍ਹਾਇਆ ਜਾਂਦਾ? ਇਹ ਵਿਤਕਰੇਬਾਜ਼ੀ ਦੀਆਂ ਗੱਲਾਂ ਨੇ, ਇਹ ਪੜ੍ਹਾਇਆ ਜਾਣਾ ਚਾਹੀਦਾ ਤਾਂ ਕਿ ਪਤਾ ਲੱਗੇ। ਔਰ ਇੱਕ ਹੋਰ ਗੱਲ ਦੱਸਾਂ ਕਿ ਬਾਬਾ ਮਹਾਰਾਜ ਸਿੰਘ ਜੀ ਨੂੰ ਇਹ ਮਾਣ ਹਾਸਲ ਹੈ ਕਿ ਉਹ ਜੰਗੇ ਆਜ਼ਾਦੀ ਦੇ, ਭਾਰਤ ਦੇ ਸੁਤੰਤਰਤਾ ਅੰਦੋਲਨ ਦੇ ਪਹਿਲੇ ਜਲਾਵਤਨੀ ਸ਼ਹੀਦ ਹੋਏ ਨੇ। ਜਲਾਵਤਨੀ ਦਾ ਮਤਲਬ ਜਿਹੜੇ ਦੇਸ਼ ਤੋਂ ਬਾਹਰ ਦੇਸ਼ ਤੋਂ ਬਾਹਰ ਜਿਹੜੇ ਗਦਰੀ ਬਾਬੇ ਸਨ, ਬਾਬਾ ਗੁਰਦਿੱਤ ਸਿੰਘ ਕਾਮਾਗਾਟਾ ਮਾਰੂ ਤੇ ਹੋਰ ਬਾਬਾ ਵਿਸਾਖਾ ਸਿੰਘ ਦਲੇਰ ਤੇ ਹੋਰ ਅਨੇਕ ਜਿਹੜੇ ਬਾਬਾ ਸੋਹਣ ਸਿੰਘ ਭਕਨਾ, ਇਤਿਹਾਸਕ ਬਾਬਾ ਅਰਜਨ ਸਿੰਘ ਗੜਗੱਜ, ਇਹਨਾਂ ਦੀਆਂ ਬਹੁਤ ਕੁਰਬਾਨੀਆਂ ਨੇ ਬਾਹਰਲਿਆਂ ਦੀਆਂ, ਤੇ ਬਾਹਰਲੇ ਮੁਲਕ ਵਿੱਚ ਇਹ ਸ਼ਹੀਦ ਹੋਏ ਨੇ। ਇਸ ਕਰਕੇ ਇਹਨਾਂ ਨੂੰ ਪਹਿਲੇ ਜਲਾਵਤਨੀ ਸ਼ਹੀਦ ਹੋਣ ਦਾ ਮਾਣ ਹਾਸਲ ਹੈ। ਹੁਣ ਥੋੜ੍ਹਾ ਜਿਹਾ ਮੈਂ ਸਮਾਪਤੀ ਵੱਲ ਵਧਦਾ ਹੋਇਆ ਬਾਬਾ ਜੀ ਦੇ ਪਰਿਵਾਰਕ ਪਿਛੋਕੜ ਬਾਰੇ ਦੱਸਦਿਆਂ। ਇਹਨਾਂ ਦਾ ਜਨਮ ਜਿਹੜਾ ਹੋਇਆ ਉਹ ਮਾਲਵੇ, ਜ਼ਿਲ੍ਹਾ ludhiana ਦਾ ਪਿੰਡ ਹੈ ਉੱਚੀ ਰੱਬੋਂ, ਮਲੌਦ ਵੀ ਕਹਿੰਦੇ ਆ, ਮਲੌਦ ਇਲਾਕਾ ਬੜਾ ਮਸ਼ਹੂਰ ਹੈ। ਉੱਚੀ ਰੱਬੋਂ ਵਿੱਚ sardar ਕੇਸਰ ਸਿੰਘ ਦੇ ਪਰਿਵਾਰ ਵਿੱਚ ਹੋਇਆ ਤੇ ਕਿਸਾਨ ਪਰਿਵਾਰ ਸੀ। ਬਚਪਨ ਤੋਂ ਹੀ ਇਹਨਾਂ ਦਾ ਜਿਹੜਾ ਰੁਝਾਨ ਸੀ ਉਹ ਅਕਾਲ ਪੁਰਖ ਦੀ ਬੰਦਗੀ ਵੱਲ ਸੀ ਤੇ ਇਹਨਾਂ ਨੂੰ ਫਿਰ ਮਾਂ ਪਿਓ ਜਦੋਂ ਲੈ ਕੇ ਗਏ ਦਰਸ਼ਨ ਕਰਾਉਣ ਬਾਬਾ ਵੀਰ ਸਿੰਘ ਜੀ ਦੇ, ਤੇ ਉਹਨਾਂ ਦੇ ਹੋ ਕੇ ਰਹਿ ਗਏ ਤੇ ਉੱਥੇ ਹੀ ਉਹਨਾਂ ਨੇ ਘਰਦਿਆਂ ਨੇ ਫਿਰ ਇਹਨਾਂ ਨੂੰ ਉਹਨਾਂ ਦੇ ਸਪੁਰਦ ਕਰ ਦਿੱਤਾ। ਉਹਨਾਂ ਦੀ ਛਤਰ ਛਾਇਆ ਹੇਠ ਰਹਿ ਕੇ ਇਹਨਾਂ ਨੇ ਇਹ ਮਹਾਨ ਕਾਰਨਾਮੇ ਕੀਤੇ। ਜਦ ਤੱਕ ਦੁਨੀਆ ਰਹੇਗੀ, ਕੋਈ ਲਿਖੇ ਨਾ ਲਿਖੇ, ਪਰ ਅਸੀਂ ਤੁਹਾਨੂੰ ਇਹ ਦੱਸਿਆ, ਇਸ ਤਰ੍ਹਾਂ ਇਹ ਹੋਰ ਇਤਿਹਾਸ ਵੀ ਮਿਲਦੇ ਨੇ ਉਹਨਾਂ ਦੇ। ਇਹ ਗੱਲ ਅੱਗੇ ਤੋਂ ਅੱਗੇ ਚੱਲਣੀ ਚਾਹੀਦੀ ਹੈ। ਐਪੀਸੋਡ ਵੇਖਣ ਦਾ ਤਾਂ ਫਾਇਦਾ ਹੈ ਇਹ ਤੁਸੀਂ ਇਸ ਬਾਰੇ ਵੱਧ ਤੋਂ ਵੱਧ ਲੋਕਾਂ ਨੂੰ ਜਾਣਕਾਰੀ ਦਿਓ। ਪੰਜਾਬੀਆਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ, ਸਿੱਖਾਂ ਨੂੰ ਖਾਸ ਤੌਰ 'ਤੇ ਜਾਣਕਾਰੀ ਹੋਣੀ ਚਾਹੀਦੀ ਹੈ ਆਪਣੇ ਇਤਿਹਾਸ ਦੀ। ਏਡੇ ਏਡੇ ਮਹਾਨ ਯੋਧੇ ਹੋਏ ਨੇ ਜਿਨ੍ਹਾਂ ਨੇ ਬਹੁਤ ਲਾਸਾਨੀ ਕੁਰਬਾਨੀਆਂ ਕੀਤੀਆਂ। ਤੋ ਬਾਬਾ ਮਹਾਰਾਜ ਸਿੰਘ ਜੀ ਨੂੰ ਉਹਨਾਂ ਦੇ ਸ਼ਹੀਦੀ ਦਿਹਾੜੇ ਦੇ ਉੱਤੇ, ਕਿਉਂਕਿ ਇਹ ਮਹੀਨਾ ਉਹਨਾਂ ਦੇ ਸ਼ਹੀਦੀ ਦਿਹਾੜੇ ਵਾਲਾ ਮਹੀਨਾ ਹੈ, ਅਸੀਂ ਸ਼ਰਧਾਂਜਲੀ ਭੇਟ ਕਰਦੇ ਹੋਏ ਇਸ ਐਪੀਸੋਡ ਨੂੰ ਇੱਥੇ ਹੀ ਸਮਾਪਤ ਕਰਨ ਦੀ ਤੁਹਾਡੇ ਤੋਂ ਇਜਾਜ਼ਤ ਮੰਗਦੇ ਹਾਂ। ਐਪੀਸੋਡ ਵੇਖਣ ਵਾਸਤੇ ਤੁਹਾਡਾ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਵੇਖਦੇ ਰਹੋ ਆਪਣਾ ਚੈਨਲ THE PUNJAB TALKS।